ਗੁਰੂ ਪਿਆਰੀ ਸਾਧ ਸੰਗਤ ਜੀਓ, ਆਓ ਅੱਜ ਆਪ ਜੀ ਨੂੰ ਇੱਕ ਐਸੇ ਇਤਿਹਾਸਕ ਜਗ੍ਹਾ ਦੇ ਦਰਸ਼ਨ ਕਰਵਾਉਂਦੇ ਹਾਂ ਜਿੱਥੇ ਗੁਰੂ ਸਾਹਿਬ ਜੀ ਆਪ ਤਾਂ ਅਟਕ ਗਏ ਸਨ, ਭਾਵ ਰੁਕ ਗਏ ਸਨ, ਪਰ ਉਹਨਾਂ ਨੇ ਬਚਨ ਕਰ ਦਿੱਤਾ ਵੀ ਇਸ ਸਥਾਨ ਤੇ ਜੋ ਆ ਕੇ ਦਰਸ਼ਨ ਹੀ ਕਰੇਗਾ ਉਹਦੇ ਅਟਕਣਾ, ਮੁਸ਼ਕਲਾਂ ਅਤੇ ਮੁਸੀਬਤਾਂ ਦਾ ਹੱਲ ਸਿਰਫ ਦਰਸ਼ਨ ਮਾਤਰ ਹੀ ਹੋ ਜਾਏਗਾ। ਕਿਹੜਾ ਹੈ ਇਹ ਇਤਿਹਾਸਕ ਸਥਾਨ ਅਤੇ ਤੁਸੀਂ ਇੱਥੇ ਕਿਵੇਂ ਦਰਸ਼ਨ ਕਰ ਸਕਦੇ ਹੋ? ਜੁੜੇ ਰਹੋ sarwan singh nirwair khalsa ਦੇ YouTube channel ਦੇ ਨਾਲ। ਜਿਨ੍ਹਾਂ ਸੰਗਤਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਕਰ ਦਿਓ। ਆਪ ਦਰਸ਼ਨ ਕਰੋ ਤੇ ਸ਼ੇਅਰ ਕਰਕੇ ਹੋਰ ਸੰਗਤਾਂ ਨੂੰ ਦਰਸ਼ਨ ਕਰਵਾ ਕੇ ਗੁਰੂ ਘਰ ਦੀ ਮਹਿਮਾ ਦਾ ਪ੍ਰਚਾਰ ਕਰੋ ਜੀ। ਗੁਰੂ ਪਿਆਰੀ ਸਾਧ ਸੰਗਤ ਜੀ, waheguru ਜੀ ਕਾ khalsa, waheguru ਜੀ ਕੀ ਫਤਿਹ। ਗੁਰ ਇਤਿਹਾਸ ਦੀ ਲੜੀ ਨੂੰ ਅੱਗੇ ਵਧਾਉਂਦੇ ਹੋਏ ਅਸੀਂ ਅੱਜ ਤੁਹਾਨੂੰ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਇੱਕ ਐਸੇ ਸਥਾਨ ਦੇ ਦਰਸ਼ਨ ਕਰਵਾ ਰਹੇ ਹਾਂ ਜਿਸ ਜਗ੍ਹਾ ਦੇ ਉੱਤੇ ਗੁਰੂ ਸਾਹਿਬ ਜੀ ਦੀਆਂ ਅਪਾਰ ਬਖਸ਼ਿਸ਼ਾਂ ਅਤੇ ਕਰਾਮਾਤਾਂ ਅੱਜ ਵੀ ਵਰਤ ਰਹੀਆਂ ਹਨ। ਅਸੀਂ ਪਹੁੰਚੇ ਹਾਂ ਜਲੰਧਰ ਤੋਂ ਪਠਾਨਕੋਟ ਰੋਡ ਦੇ ਉੱਤੇ ਦਸੂਹੇ ਤੋਂ ਦਸ ਕੁ ਕਿਲੋਮੀਟਰ ਪਹਿਲਾਂ ਇੱਕ ਪਿੰਡ ਹੈ ਗਰਨਾ, ਜੋ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਜੀ ਦੇ ਚਰਨ ਛੋਹ ਪ੍ਰਾਪਤ ਹੈ। ਇੱਥੋਂ ਦਾ ਇਤਿਹਾਸ ਇਸ ਤਰ੍ਹਾਂ ਦੱਸਿਆ ਜਾਂਦਾ ਹੈ ਕਿ ਜਦ ਕੀਰਤਪੁਰ ਸਾਹਿਬ ਤੋਂ ਗੁਰੂ ਪਾਤਸ਼ਾਹ ਜੀ ਆਪਣੀ ਸੰਗਤ ਅਤੇ ਆਪਣੀ ਫੌਜਾਂ ਸਮੇਤ ਇਸ ਜਗ੍ਹਾ ਨੂੰ ਪੈਦਲ ਤੁਰੇ ਆ ਰਹੇ ਸਨ ਤਾਂ ਇੱਥੇ ਇੱਕ ਗਰਨੇ ਦਾ ਜੰਗਲ ਹੁੰਦਾ ਸੀ। ਜਦ ਗੁਰੂ ਸਾਹਿਬ ਜੀ ਇਸ ਜੰਗਲ ਦੇ ਵਿੱਚੋਂ ਦੀ ਗੁਜ਼ਰਨ ਲੱਗੇ ਤਾਂ ਗੁਰੂ ਸਾਹਿਬ ਜੀ ਦੇ ਚੋਲੇ ਦੇ ਉੱਤੇ ਇੱਕ ਗਰਨੇ ਦੇ ਛਾਪੇ ਨੇ ਵੱਜ ਕੇ ਨਿਸ਼ਾਨੀ ਪਾ ਦਿੱਤੀ ਤਾਂ ਗੁਰੂ ਸਾਹਿਬ ਜੀ ਰੁਕੇ, ਘੋੜੇ ਤੋਂ ਉਤਰੇ ਅਤੇ ਗਰਨੇ ਦੇ ਛਾਪੇ ਨੂੰ ਹੱਥ ਵਿੱਚ ਫੜਿਆ ਅਤੇ ਜ਼ਮੀਨ ਤੇ ਗੱਡ ਦਿੱਤਾ ਔਰ ਮੁਸਕਰਾ ਕੇ ਬਚਨ ਕਰਨ ਲੱਗੇ, ਭਾਈ ਤੂੰ ਸਾਨੂੰ ਅਟਕਾ ਦਿੱਤਾ ਹੈ, ਪਰ ਅੱਜ ਤੋਂ ਬਾਅਦ ਇਸ ਜਗ੍ਹਾ ਦੇ ਉੱਤੇ ਜੋ ਵੀ ਆਏਗਾ ਉਸ ਦੀ ਅਟਕ, ਮੁਸ਼ਕਲ, ਮੁਸੀਬਤ ਦੂਰ ਹੋਵੇਗੀ। ਗਰਨੇ ਦੇ ਬੂਟੇ ਦੇ ਪੱਤਿਆਂ ਦਾ ਗੁਰੂ ਸਾਹਿਬ ਜੀ ਦੇ ਚੋਲੇ ਦੇ ਉੱਤੇ ਛਾਪਾ ਵੱਜ ਗਿਆ ਸੀ ਤਾਂ ਗੁਰੂ ਸਾਹਿਬ ਜੀ ਤਾਂ ਪ੍ਰਸੰਨ ਹੋਏ ਸਨ। ਗੁਰੂ ਸਾਹਿਬ ਜੀ ਨੇ ਸੰਗਤਾਂ ਨੂੰ ਬਚਨ ਬਿਲਾਸ ਕਰਕੇ ਨਿਹਾਲ ਨਿਹਾਲ ਕੀਤਾ ਤੇ ਇੱਥੋਂ ਜਦੋਂ ਅੱਗੇ ਚੱਲ ਪਏ ਤਾਂ ਕੁਝ ਸਮਾਂ ਗੁਜ਼ਰਿਆ। ਇਹ ਇਲਾਕਾ ਮੁਸਲਮਾਨ ਵੀਰ ਦੇ ਅੰਡਰ ਸੀ ਤਾਂ ਉਸ ਨੇ ਜਦੋਂ ਜ਼ਮੀਨ ਪੱਧਰੀ ਕਰਨ ਵਾਸਤੇ ਇਹ ਜੰਗਲ ਨੂੰ ਵੱਢ ਦਿੱਤਾ ਤਾਂ ਇੱਥੇ ਇੱਕ ਕਰਾਮਾਤ ਹੋਈ। ਹੋਇਆ ਕੀ ਵੀ ਜਦੋਂ ਉਹਨੇ ਗਰਨੇ ਦੇ ਜੰਗਲ ਦੇ ਸਾਰੇ ਰੁੱਖ ਵੱਢ ਦਿੱਤੇ ਤਾਂ ਗੁਰੂ ਸਾਹਿਬ ਜੀ ਦੀ ਨਿਸ਼ਾਨੀ ਦਾ ਇਹ ਰੁੱਖ ਵੀ ਵੱਢ ਦਿੱਤਾ। ਪਰ ਰਾਤ ਗੁਜ਼ਰਨ ਤੋਂ ਬਾਅਦ ਜਦੋਂ ਸਵੇਰ ਹੋਈ ਤਾਂ ਬਾਕੀ ਜੰਗਲ ਉਸੇ ਤਰ੍ਹਾਂ ਕੱਟਿਆ ਪਿਆ ਸੀ, ਪਰ ਗੁਰੂ ਸਾਹਿਬ ਜੀ ਦੀ ਨਿਸ਼ਾਨੀ ਵਾਲਾ ਇਹ ਗਰਨਾ ਹੂਬਹੂ ਉਸੇ ਤਰ੍ਹਾਂ ਹਰਿਆ ਭਰਿਆ ਖੜਿਆ ਸੀ। ਤਾਂ ਉਸ ਨੂੰ ਹੈਰਾਨੀ ਦੀ ਹੱਦ ਨਾ ਰਹੀ ਤਾਂ ਉਸਨੇ ਕੁਹਾੜੀ ਦੇ ਨਾਲ ਦੁਬਾਰਾ ਵੱਢ ਦਿੱਤਾ।
ਸਤਿਗੁਰੂ ਦੇ ਬਚਨਾਂ ਦੀ ਬਖਸ਼ਿਸ਼ ਹੋਈ ਤਾਂ ਗਰਨੇ ਦਾ ਰੁੱਖ ਅਗਲੇ ਦਿਨ ਵੀ ਫਿਰ ਹਰਾ ਭਰਾ ਹੋ ਗਿਆ ਤੇ ਤੀਸਰੇ ਦਿਨ ਜਦੋਂ ਉਸ ਮੁਸਲਮਾਨ ਵੀਰ ਨੇ ਫਿਰ ਦੇਖਿਆ ਤਾਂ ਉਸ ਨੇ ਉਸ ਨੂੰ ਵੱਢਿਆ। ਵੱਢਣ ਦੇ ਨਾਲ ਇਸ ਦੀ ਜੜ੍ਹ ਵੀ ਜ਼ਮੀਨ ਤੋਂ ਪੁੱਟ ਦਿੱਤੀ। ਰਾਤ ਸੁੱਤਾ ਸੀ ਤਾਂ ਰਾਤ ਨੂੰ ਗੁਰੂ ਸਾਹਿਬ ਜੀ ਦੇ ਵੱਲੋਂ ਉਸ ਦੇ ਨਾਲ ਭਵਿੱਖਬਾਣੀ ਹੋਈ ਕਿ ਇਹ ਰੁੱਖ ਸਾਡੀ ਨਿਸ਼ਾਨੀ ਹੈ ਤਾਂ ਇਸ ਯੁੱਗਾਂ ਤੱਕ ਨਹੀਂ ਵੱਢਿਆ ਜਾ ਸਕੇਗਾ ਔਰ ਇੱਥੇ ਹਰ ਕਿਸੇ ਦੀ ਮਨੋਕਾਮਨਾ ਮੁਰਾਦਾਂ ਪੂਰੀਆਂ ਹੋਣਗੀਆਂ ਤੇ ਇੱਥੇ ਹਰ ਇੱਕ ਦੀ ਅਟਕਣ ਮੁਸ਼ਕਲਾਂ ਸਭ ਦੂਰ ਹੋਣਗੀਆਂ। ਸਿਰਫ ਅਰਦਾਸ ਮਾਤਰ ਹੀ ਨਹੀਂ, ਦਰਸ਼ਨ ਮਾਤਰ ਹੀ ਇਸ ਜਗ੍ਹਾ ਦੇ ਉੱਤੇ ਮੁਸ਼ਕਲਾਂ ਦਾ ਛੁਟਕਾਰਾ ਹੋ ਜਾਂਦਾ ਹੈ। ਜਦ ਉਹ ਇਹ ਆਕਾਸ਼ਬਾਣੀ ਤੋਂ ਬਾਅਦ ਤੀਸਰੇ ਦਿਨ ਦੁਬਾਰਾ ਉਸ ਜਗ੍ਹਾ ਤੇ ਆਇਆ ਤੇ ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਕੀਤਾ ਹੋਇਆ ਉਹ ਦਰਖਤ ਦੇਖ ਕੇ, ਹਰਾ ਭਰਾ ਉਸੇ ਤਰ੍ਹਾਂ ਖੜ੍ਹਾ ਦਰਖਤ ਦੇਖ ਕੇ ਹੈਰਾਨ ਰਹਿ ਗਿਆ। ਗੁਰੂ ਸਾਹਿਬ ਅੱਗੇ ਹੱਥ ਜੋੜ ਕੇ ਬੇਨਤੀ ਕਰਕੇ ਆਪਣੀ ਗਲਤੀ ਦੀ ਮਾਫੀ ਮੰਗੀ ਅਤੇ ਨਾਲ ਹੀ ਗੁਰੂ ਸਾਹਿਬ ਜੀ ਦਾ ਸ਼ੁਕਰਾਨਾ ਕੀਤਾ ਕਿ ਸੱਚੇ ਪਾਤਸ਼ਾਹ ਜੀ, ਆਪ ਜੀ ਨੇ ਰਹਿਮਤ ਕੀਤੀ ਹੈ ਸਾਡੇ ਤੇ, ਆਪ ਜੀ ਦਾ ਬਹੁਤ ਬਹੁਤ ਸ਼ੁਕਰਾਨਾ ਹੈ, ਆਪ ਜੀ ਇਸ ਇਲਾਕੇ ਨੂੰ ਭਾਗ ਲਗਾਏ ਹਨ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਉਹ ਗਰਨੇ ਦਾ ਰੁੱਖ ਅੱਜ ਵੀ ਉਸੇ ਤਰ੍ਹਾਂ ਮੌਜੂਦ ਹੈ। ਤੁਸੀਂ ਦਰਸ਼ਨ ਕਰ ਰਹੇ ਹੋ gurdwara garna Sahib ਅਤੇ ਇੱਥੇ ਹੀ ਗੁਰੂ ਸਾਹਿਬ ਜੀ ਦੇ ਉਸ ਹਸਤਸ਼ੋਹ ਗਰਨੇ ਦੇ ਰੁੱਖ ਦੇ ਤੁਸੀਂ ਦਰਸ਼ਨ ਕਰ ਸਕਦੇ ਹੋ। ਤੇ ਬੇਅੰਤ ਸੰਗਤਾਂ ਇਸ ਗਰਨੇ ਦੇ ਰੁੱਖ ਹੇਠਾਂ ਆ ਕੇ ਆਪਣੀਆਂ ਅਰਦਾਸਾਂ ਬੇਨਤੀਆਂ ਕਰਦੀ ਹੈ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਅੱਗੇ ਜੋਦੜੀਆਂ ਕਰਦੀਆਂ ਹਨ ਕਿ ਸੱਚੇ ਪਾਤਸ਼ਾਹ ਜੀ, ਸਾਡੀਆਂ ਮੁਸ਼ਕਲਾਂ, ਦੁੱਖ, ਕਲੇਸ਼ ਸਾਰੇ ਕੱਟੇ ਜਾਣ ਤੇ ਗੁਰੂ ਸਾਹਿਬ ਜੀ ਬਖਸ਼ਿਸ਼ ਕਰਦੇ ਹਨ। ਅੱਜ ਦੇ ਦਿਨ ਵੀ ਇਹ ਕਰਾਮਾਤਾਂ ਹੁੰਦੀਆਂ ਹਨ ਕਿ ਇਸ ਜਗ੍ਹਾ ਦੇ ਉੱਤੇ ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਸਦਕਾ ਮੁਸ਼ਕਲਾਂ, ਅਟਕਾਂ ਅਤੇ ਮੁਸੀਬਤਾਂ ਤੋਂ ਸੰਗਤਾਂ ਛੁਟਕਾਰਾ ਪਾਉਂਦੀਆਂ ਹਨ। ਬੇਅੰਤ ਸੰਗਤਾਂ ਦੂਰੋਂ ਦੂਰੋਂ ਗੁਰੂ ਸਾਹਿਬ ਜੀ ਦੇ ਇਸ ਸਥਾਨ ਤੇ ਆਉਂਦੀਆਂ ਹਨ ਤੇ ਗੁਰੂ ਸਾਹਿਬ ਜੀ ਦਾ ਸ਼ੁਕਰਾਨਾ ਅਦਾ ਕਰਦੀਆਂ ਹਨ। ਪ੍ਰਬੰਧਕ ਕਮੇਟੀ ਨੇ ਗੁਰਦੁਆਰੇ ਸਾਹਿਬ ਦੀ ਬਿਲਡਿੰਗ ਬਹੁਤ ਹੀ ਸੋਹਣੀ ਬਣਾਈ ਹੋਈ ਹੈ। ਬੜੇ ਹੀ ਸੋਹਣੇ ਅਤੇ ਸੁਚਾਰੂ ਢੰਗ ਦੇ ਨਾਲ ਇਸ ਗੁਰਦੁਆਰੇ ਦਾ ਪ੍ਰਬੰਧ ਹੈ। ਰਿਹਾਇਸ਼ ਦਾ ਖੁੱਲ੍ਹਾ ਪ੍ਰਬੰਧ ਹੈ ਅਤੇ ਗੁਰੂ ਕੇ ਲੰਗਰ ਅਤੁੱਟ ਵਰਤਦੇ ਹਨ। ਗੁਰੂ ਸਾਹਿਬ ਜੀ ਦੀ ਨਿਸ਼ਾਨੀ ਦੇ ਵਜੋਂ ਉਸ ਇਤਿਹਾਸਕ ਸਥਾਨ ਦੇ ਬਿਲਕੁਲ ਕੋਲ ਇੱਕ ਗਰਨੇ ਦੇ ਕੁਝ ਰੁੱਖਾਂ ਦਾ ਜੰਗਲ ਜਿਹਾ ਬਣਾਇਆ ਹੋਇਆ ਹੈ, ਜੋ ਸੰਗਤਾਂ ਆ ਕੇ ਦਰਸ਼ਨ ਕਰਦੀਆਂ ਹਨ ਤੇ ਗੁਰੂ ਸਾਹਿਬ ਜੀ ਦੀ ਨਿੱਘੀ ਗੋਦ ਦਾ ਆਨੰਦ ਪ੍ਰਾਪਤ ਕਰਦੀਆਂ ਹਨ। ਬੇਅੰਤ ਸੰਗਤਾਂ ਇੱਥੇ ਆ ਕੇ ਪਾਠ ਕਰਦੀਆਂ ਹਨ, ਆਪਣੇ ਮਨ ਦੀਆਂ ਮਨੋਕਾਮਨਾ ਮੁਤਾਬਕ ਗੁਰੂ ਸਾਹਿਬ ਜੀ ਅੱਗੇ ਜੋਦੜੀਆਂ ਕਰਦੇ ਹਨ ਤੇ ਆਪਣੇ ਮਨ ਦੀਆਂ ਮੁਰਾਦਾਂ ਪੂਰੀਆਂ ਕਰਕੇ ਗੁਰੂ ਸਾਹਿਬ ਜੀ ਦਾ ਸ਼ੁਕਰਾਨਾ ਕਰਦੀਆਂ ਹਨ। ਆਪ ਜੀ ਨੇ ਵੀ ਇਸ ਇਤਿਹਾਸਕ ਸਥਾਨ ਦੇ ਦਰਸ਼ਨ ਕਰਨੇ ਹੋਣ ਤਾਂ ਜਲੰਧਰ ਤੋਂ ਪਠਾਨਕੋਟ ਜਾਂਦਿਆਂ ਹੋਇਆਂ ਦਸੂਹੇ ਤੋਂ ਦਸ ਕਿਲੋਮੀਟਰ ਪਹਿਲਾਂ ਹੀ ਤੁਸੀਂ ਸੱਜੇ ਹੱਥ ਨੂੰ ਮੁੜ ਜਾਣਾ ਹੈ ਤੇ ਉਸ ਕਿਨਾਰੇ ਦੇ ਉੱਤੇ ਬਹੁਤ ਵੱਡੇ ਦੋ ਨਿਸ਼ਾਨ ਸਾਹਿਬ ਗੁਰੂ ਸਾਹਿਬ ਜੀ ਦੀ ਯਾਦ ਵਿੱਚ ਝੁੱਲਦੇ ਹਨ ਤੇ ਉਹ ਇਤਿਹਾਸਕ gurdwara gurdwara ਹੈ garna Sahib, ਜਿੱਥੇ ਆਪ ਆਪਣੇ ਮਨ ਦੀ ਜੋ ਵੀ ਖਾਹਿਸ਼ ਹੋਏਗੀ ਗੁਰੂ ਸਾਹਿਬ ਜੀ ਅੱਗੇ ਅਰਦਾਸ ਬੇਨਤੀ ਕਰਕੇ ਪੂਰੀ ਕਰਵਾ ਸਕਦੇ ਹੋ ਔਰ ਗੁਰੂ ਸਾਹਿਬ ਜੀ ਦੀਆਂ ਬੇਅੰਤ ਖੁਸ਼ੀਆਂ ਪ੍ਰਾਪਤ ਕਰ ਸਕਦੇ ਹੋ। ਆਪ ਜੀ ਨੂੰ ਇਸ ਇਤਿਹਾਸਕ ਸਥਾਨ ਦੇ ਦਰਸ਼ਨ ਕਰਕੇ ਕਿਵੇਂ ਦਾ ਲੱਗਾ, ਕਮੈਂਟ ਜ਼ਰੂਰ ਕਰਿਓ। ਗੁਰ ਇਤਿਹਾਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ ਤਾਂ ਗੁਰੂ ਸਾਹਿਬ ਜੀ ਦੇ ਅਪਾਰ ਖੁਸ਼ੀਆਂ ਹੋਰ ਪ੍ਰਾਪਤ ਹੋਣਗੀਆਂ। ਵੱਧ ਤੋਂ ਵੱਧ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਫਿਰ ਕਿਸੇ ਹੋਰ ਇਤਿਹਾਸਕ ਸਥਾਨ ਦੇ ਆਪ ਜੀ ਨੂੰ ਦਰਸ਼ਨ ਕਰਵਾਵਾਂਗੇ। ਇੰਨੀ ਸੇਵਾ ਪ੍ਰਵਾਨ ਕਰਨੀ ਜੀ। waheguru ਜੀ ਕਾ khalsa, waheguru ਜੀ ਕੀ ਫਤਿਹ।